ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Teeyan Trinjhan ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਹੈ ਅਪ੍ਰੈਲ ਦੀ ਚੌਥੀ ਤਰੀਕ, ਤਾਂ ਅੱਜ ਵਾਰੀ ਆਈ ਚੌਥੀ ਵੀਡੀਓ ਦੀ। ਪਿਛਲੀਆਂ ਦੋ ਵੀਡੀਓਜ਼ ਵਿੱਚ ਮੈਂ ਤੁਹਾਡੇ ਨਾਲ ਫੇਸ ਮਾਸਕ ਦੀਆਂ ਰੈਸਿਪੀਜ਼ ਸ਼ੇਅਰ ਕੀਤੀਆਂ ਸੀ, ਪਰ ਅੱਜ ਵਾਰੀ ਆਉਂਦੀ ਹੈ ਤੁਹਾਡੇ ਵਾਲਾਂ ਦੀ। ਤਾਂ ਅੱਜ ਆਪਾਂ ਬਣਾਵਾਂਗੇ ਇੱਕ HAIR MASK. ਇਹ HAIR MASK ਰੁੱਖੇ ਵਾਲਾਂ ਲਈ ਬਹੁਤ ਚੰਗਾ ਹੁੰਦਾ ਹੈ ਅਤੇ ਇਹ ਵਾਲਾਂ ਨੂੰ ਸਿੱਕਰੀ ਰਹਿਤ ਵੀ ਬਣਾਉਂਦਾ ਹੈ। ਤਾਂ ਵੇਖਦੇ ਹਾਂ ਸਾਨੂੰ ਕਿਹੜੀਆਂ ਚੀਜ਼ਾਂ ਦੀ ਲੋੜ ਪਵੇਗੀ। ਤੁਸੀਂ 2 ਛੋਟੇ ਚਮਚੇ ਕੁਆਰ ਗੰਦਲ, 2 ਛੋਟੇ ਚਮਚੇ ਕੋਕੋਨਟ ਆਇਲ ਜਾਂ ਨਾਰੀਅਲ ਦਾ ਤੇਲ ਅਤੇ 2 ਹੀ ਛੋਟੇ ਚਮਚੇ ਨਿੰਬੂ ਦਾ ਰਸ ਲੈਣਾ ਹੈ। ਜੇ ਤੁਹਾਡੇ ਵਾਲ ਸੰਘਣੇ ਹਨ ਤਾਂ ਤੁਸੀਂ ਇਹਨਾਂ ਤਿੰਨਾਂ ਚੀਜ਼ਾਂ ਵਿੱਚੋਂ ਕੁਆਰ ਗੰਦਲ ਅਤੇ ਨਾਰੀਅਲ ਦੇ ਤੇਲ ਦੀ ਮਿਣਤੀ ਨੂੰ ਥੋੜ੍ਹਾ ਜਿਹਾ ਵਧਾ ਵੀ ਸਕਦੇ ਹੋ, ਪਰ ਧਿਆਨ ਰੱਖੋ ਕਿ ਨਿੰਬੂ ਦੇ ਰਸ ਨੂੰ ਤੁਸੀਂ 2 ਛੋਟੇ ਚਮਚੇ ਹੀ ਲਵੋ। ਤਿੰਨਾਂ ਚੀਜ਼ਾਂ ਨੂੰ ਆਪਸ ਵਿੱਚ ਮਿਲਾ ਕੇ ਇੱਕ ਪੇਸਟ ਤਿਆਰ ਕਰ ਲਵੋ ਅਤੇ ਉਸ ਤੋਂ ਬਾਅਦ ਵਾਲਾਂ ਨੂੰ ਚੰਗੀ ਤਰ੍ਹਾਂ ਕੰਘੀ ਕਰਕੇ ਵਾਲਾਂ ਨੂੰ ਛੋਟੇ-ਛੋਟੇ ਹਿੱਸਿਆਂ ਵਿੱਚ ਵੰਡਦੇ ਹੋਏ ਇਹਨੂੰ ਆਪਣੇ ਸਿਰ ਉੱਤੇ ਲਗਾਓ। ਤੁਸੀਂ ਇਹਨੂੰ ਵਾਲਾਂ ਦੀਆਂ ਜੜ੍ਹਾਂ ਉੱਤੇ ਲਾਉਣਾ ਹੈ, ਨਾ ਕਿ ਵਾਲਾਂ ਉੱਤੇ। ਇਸ HAIR MASK ਨੂੰ ਸਿਰ ਤੇ ਲਾਉਣ ਤੋਂ 5 ਮਿੰਟ ਤੱਕ ਤੁਸੀਂ ਆਪਣੇ ਸਿਰ ਨੂੰ ਚੰਗੀ ਤਰ੍ਹਾਂ ਮਸਾਜ ਕਰੋ। ਉਸ ਤੋਂ ਬਾਅਦ ਆਪਣੇ ਰੋਜ਼ਾਨਾ ਵਰਤੇ ਜਾਣ ਵਾਲੇ ਸ਼ੈਂਪੂ ਅਤੇ ਕੰਡੀਸ਼ਨਰ ਨਾਲ ਸਿਰ ਨੂੰ ਧੋ ਦੇਵੋ। ਹਮੇਸ਼ਾ ਯਾਦ ਰੱਖੋ ਕਿ ਸ਼ੈਂਪੂ ਤੋਂ ਬਾਅਦ ਕੰਡੀਸ਼ਨਰ ਦਾ ਇਸਤੇਮਾਲ ਕਰੋ। ਜੇ ਤੁਹਾਡੇ ਕੋਲ ਕੰਡੀਸ਼ਨਰ ਨਹੀਂ ਹੈ ਤਾਂ ਤੁਸੀਂ ਦਹੀਂ ਦਾ ਵੀ ਇਸਤੇਮਾਲ ਕਰ ਸਕਦੇ ਹੋ। ਤਾਂ ਮੈਨੂੰ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ, ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਇਹਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਹੋਰ ਵੀਡੀਓਜ਼ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।